ਮੈਂ ਤਾਂ ਵਿਰਸਾ ਪਾਪੀ ਕਹਿਣਾ, ਲੋਕ ਵਲਟੋਹਾ ਕਹਿੰਦੇ ਆ। ਮੈਂ ਵਿਰਸਾ ਪਾਪੀ ਕਹਿਣਾ, ਉਹ ਪਾਪੀ ਅੱਜ ਜਿਹਦੇ ਸ਼ਹਿਰਾਂ 'ਚ ਚਰਚੇ ਨੇ। ਕੱਲ ਸ੍ਰੀ ਤਰਨਤਾਰਨ ਸਾਹਿਬ ਸੀ ਮੈਂ, ਲੋਕ ਕਹਿੰਦੇ ਜੀਰਾ ਸਾਹਿਬ ਅਸੀਂ ਤੇਰੇ ਬਾਪ ਨੂੰ ਜਾਣਦੇ ਆ, ਤੇਰੇ ਉਹਨਾਂ ਨਾਲ ਕੰਮ ਕੀਤਾ, ਅਸੀਂ ਤੇਰੇ ਦਾਦਾ ਜੀ ਬਾਰੇ ਜਾਣਦੇ ਆ, ਪਰਿਵਾਰ ਦਾ ਪਿਛੋਕੜ ਜਾਣਦੇ ਆ, ਅਸੀਂ ਜਾਣਦੇ ਆ ਕਿ ਤੂੰ ਹਰ ਇੱਕ ਦੇ ਨਾਲ ਖੜਦਾ ਹੈ। ਔਰ ਕਹਿੰਦੇ ਇਹ ਉਹ ਵਿਰਸਾ ਵਲਟੋਹਾ ਜਿਹੜਾ ਦੁਕਾਨਦਾਰਾਂ ਤੋਂ ਫਿਰੌਤੀਆਂ ਮੰਗਦਾ ਰਿਹਾ, ਜਿਹੜਾ ਲੋਕਾਂ ਦੇ ਗੁੱਟ ਵੱਢਦਾ ਰਿਹਾ, ਗੁੱਟ ਵੱਢ ਵੱਢ ਕੇ ਕੜੇ ਲਾਉਂਦਾ ਰਿਹਾ। ਉਹ ਮੈਂ ਪੁੱਛਣਾ ਚਾਹੁੰਦਾ ਵਿਰਸਾ ਸਿਆਂ, ਉਹ ਤੂੰ ਉਹ ਵਿਰਸਾ ਜਿਹੜਾ ਵਿਧਾਨ ਸਭਾ 'ਚ ਕਹਿੰਦਾ ਸੀ ਮੈਂ ਅੱਤਵਾਦੀ ਹਾਂ, ਅੱਤਵਾਦੀ ਰਹਾਂਗਾ, ਔਰ ਅੱਤਵਾਦੀ ਬਣ ਕੇ ਐਮਐਲਏ ਬਣਿਆ। ਆ ਥੋੜੇ ਦਿਨ ਪਹਿਲਾਂ ਭਰਾਓ ਇੱਕ ਵੀਡੀਓ ਆਈ ਆ ਪਰਸੋਂ ਸਿੱਕੀ ਸਾਹਿਬ, ਪਹਿਲਾਂ ਇਹਨੇ ਆਪਦੇ ਬਾਰੇ ਸੱਚ ਬੋਲਿਆ, ਹੁਣ ਸਿਰੇ ਹੀ ਲਾ ਗਿਆ ਪਤੰਦਰ। ਹੁਣ ਕਹਿੰਦਾ ਮੇਰੇ ਤੋਂ ਘਟੀਆ ਬੰਦਾ ਹੀ ਕੋਈ ਨਹੀਂ ਹੈਗਾਗਾ। ਆ Virsa Singh Valtoha ਦੀ ਵਰਡਿੰਗ ਆ, ਕਹਿੰਦਾ ਮੇਰੇ ਤੋਂ ਘਟੀਆ ਬੰਦਾ ਹੀ ਕੋਈ ਨਹੀਂ। ਮੈਂ ਕਿਹਾ ਤੇਰੇ ਤੋਂ ਘਟੀਆ ਹੋ ਵੀ ਨਹੀਂ ਸਕਦਾ, ਕਿਉਂਕਿ ਜਿਹਨੇ ਪੰਥ ਨਾਲ ਗਦਾਰੀ ਕੀਤੀ ਹੋਵੇ।